ਬਹੁਤ ਮਹਿੰਗੇ ਆ।
ਅੱਜ ਵੀਰ ਜੀ ਚੱਲੇ ਆ ਜੀ ਜਲੰਧਰ, ਫਿਲਹਾਲ ਤਾਂ Haweli ਤੱਕ। ਕੋਸ਼ਿਸ਼ ਕਰਦਾ ਡਰਾਉਣਾ ਬਣਨ ਦੀ ਨਾ।
ਸਪੀਕਰ ਲਾਇਆ ਕਰਕੇ ਨਾ ਮੈਂ ਭਾਈ ਚੜ੍ਹਦਾ ਸੂਰਜ, ਕਹਿੰਦੇ ਨਾ ਚੜ੍ਹਦੇ ਸੂਰਜ ਨੂੰ ਸਲਾਮਾਂ। Golden Gate ਆ ਨਾ, ਉਹ ਹਰੇਕ ਜਿਹਨੇ ਕਿਤੇ ਗਰੁੱਪ ਬਣ ਕੇ ਜਾਣਾ ਹੋਵੇ ਨਾ, ਉੱਥੋਂ ਦਾ ਟਾਈਮ ਦਿੰਦਾ ਸੀ। ਆਹ ਜਿਹੜੀ ਕਿਲ੍ਹਾ ਨੁਮਾ ਇਮਾਰਤ ਵੇਖੀ ਜੇ ਨਾ, ਇਹ fatehacdemy ਆ। ਆਹ ਜੇ Haweli ਜਿਹੜੀ ਅੰਮ੍ਰਿਤਸਰ ਲਈ ਜੰਡਿਆਲੇ ਲਾਗੇ ਆ, ਜਿਹੜੇ ਕੱਚੇ ਕੋਠੇ ਆ ਨਾ, ਕੱਚਿਆਂ ਕੋਠਿਆਂ ਵਾਲਿਆਂ ਨੂੰ ਨਾ ਕੋਈ ਰਿਸ਼ਤਾ ਨਹੀਂ ਕਰਦਾ ਹੁੰਦਾ। ਕੀ ਮਹਿਸੂਸ ਕਰਦੇ ਹੋ ਬੱਚੇ ਜਿਸ ਤਰ੍ਹਾਂ ਪੜ੍ਹ ਲਿਖ ਕੇ ਬਾਹਰ ਚਲੇ ਗਏ ਆ ਤੇ ਤੁਸੀਂ ਇੱਥੇ ਦੋਵੇਂ?
ਤੇ ਬੈਟਰ ਆ, ਲਾਈਫ ਵੀ ਬੈਟਰ ਆ, ਸੈਲਰੀ ਵੀ ਚੰਗੀ ਆ, ਅੱਛੀ ਲਾਈਫ ਹੈ ਇੱਥੇ।
ਨਹੀਂ।
ਆਪ ਦੇ ਹੱਥੀਂ ਸਾਰਾ ਕੁਝ ਚਲਾਉਣਾ, ਤਾਂ ਹੀ ਸਾਈਕਲ ਚਲਾਉਣਾ, ਐਕਸਰਸਾਈਜ਼ ਕਰਦੇ ਹਾਂ ਤਾਂ ਜੋ ਆਪਾਂ ਇੱਕ ਐਕਟਿਵ ਰਹੀਏ, ਕਿਸੇ ਤੇ ਡਿਪੈਂਡ ਨਾ ਹੋਈਏ।
ਬਿਲਕੁਲ ਬਿਲਕੁਲ।
ਨਾ ਹੀ ਉਹਨੂੰ।
cycling ਇਹੋ ਜਿਹੀ ਆ ਜਿਹੜੀ ਹਰ ਥਾਂ ਤੇ ਇੰਟਰਨੈਸ਼ਨਲ ਲੈਵਲ ਤੇ ਸਾਰੇ ਹੀ ਆ, ਤੇ cycling ਸਟਰਾਵਾ ਨੇ ਇੰਨਾ ਸੌਖਾ ਕਰਤਾ, ਯਾਰ ਬਣਾਉਣੇ ਬੜੇ ਸੌਖੇ ਆ। ਸੈੱਟ ਹੋ ਗਿਆ। ਜੇ ਅਸੀਂ ਥੋੜੇ ਬਹੁਤੇ ਅਪਸੈਟ ਆ ਨਾ, ਇਹਨੂੰ ਸਹੀ ਕਰਨ ਲਈ ਆਪਾਂ ਨੂੰ ਕੋਈ ਨਾ ਕੋਈ ਐਕਟੀਵਿਟੀ, ਕੋਈ ਨਾ ਕੋਈ ਇੰਟਰਸਟ ਜਿਹੜੇ ਨਾ ਅਖੀਰ ਤੱਕ ਆਪਾਂ ਨੂੰ ਬਣਾ ਕੇ ਰੱਖਣੇ ਪੈਣੇ।
ਕਰਨੀ ਚਾਹੀਦੀ ਆ।
ਇਹ ਚਰਚਾ ਖਤਮ ਨਹੀਂ ਹੋਣੀ।
ਠੀਕ ਹੈ, ਇਹ ਲੰਬਾ ਆ।
ਆਹ ਦੋਵੇਂ ਜਵਾਨ ਆ, ਇਹਨਾਂ ਨੂੰ ਕਵਾਂਗੇ ਕੋਸ਼ਿਸ਼ ਕਰਿਓ ਆਪਣੇ ਬੱਚਿਆਂ ਨੂੰ ਜੇ ਇੱਥੇ ਸੈੱਟ ਕਰ।
ਇਹ ਜਵਾਨ ਆ।
ਸਵੇਰ ਦਾ ਜਿਹੜਾ ਨਾ ਬੜਾ ਗਹਿਰਾ ਜਿਹੜਾ ਨਾ ਵਾਤਾਵਰਨ ਹੈ ਇਸ ਵੇਲੇ, ਜਿਹੜੀ ਅਜੀਬ ਜਿਹੀ ਧੁੰਦ ਜਿਹੀ ਹੁੰਦੀ ਹੈ ਇਸ ਵੇਲੇ ਬਰਸਾਤਾਂ ਤੋਂ ਬਾਅਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਚੈਨਲ ਹੈ?
ਆਹੋ।
ਕਿਸ ਨਾਮ ਤੋਂ?
Travel with Nagyal.
ਹਾਂਜੀ,
Travel with Nagyal.
ਅੱਛਾ, Travel with Nagyal.
Nagyal, N ਹਾਂਜੀ।
Nagyal, Nagyal, ਓਕੇ।
ਆ ਨਾ ਛੋਟੇ ਵੀਰ ਮਿਲੇ ਆ, ਮੋਟਰਸਾਈਕਲ ਬਹੁਤ ਮਹਿੰਗੇ ਆ ਇਹਨਾਂ ਦੇ, ਤੇ ਇਹਨਾਂ ਨੇ ਵੀ ਐਤਵਾਰ ਤੇ ਐਤਵਾਰ, ਸੰਡੇ ਦਾ ਸੰਡੇ ਹੀ ਨਾ ਰਾਈਡ ਲਾਣੀ ਹੁੰਦੀ ਆ। ਤੇ ਅੱਗੇ ਵੀ ਅਸੀਂ ਮਿਲੇ ਆ। ਤੇ ਭਾਈ ਜਾਂਦੇ ਕਿੱਧਰ ਆ ਉਹ ਨਿੱਕੇ?
ਅੱਜ ਵੀਰ ਜੀ ਚੱਲੇ ਆ ਜੀ ਜਲੰਧਰ, ਫਿਲਹਾਲ ਤਾਂ Haweli ਤੱਕ। Then ਉਸ ਤੋਂ ਬਾਅਦ ਜਿਹੜੇ ਸਾਡੇ GT ਹੌਗ ਵਾਲੇ ਅਫੀਸ਼ੀਅਲਸ ਆ, ਉਹਨਾਂ ਨੂੰ ਮਿਲ ਕੇ ਚੰਡੀਗੜ੍ਹ ਸਾਈਡ ਦੇਖਾਂਗੇ, ਟਰਾਈ ਕਰਾਂਗੇ ਅੱਜ।
ਅੱਛਾ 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 ਅੱਛਾ। ਆ ਮਾਸਕ ਬੜਾ ਖਤਰਨਾਕ ਲਾਇਆ ਜੇ।
ਥੋੜਾ ਜਿਹਾ ਕੋਸ਼ਿਸ਼ ਕਰਦਾ ਡਰਾਉਣਾ ਬਣਨ ਦੀ ਨਾ।
ਆ ਬਹੁਤ ਵਧੀਆ। ਚਲੋ ਅੱਜ ਤੇਜਪਾਲ ਭਾਜੀ ਆ ਗਏ, ਅਸੀਂ ਫਿਰ ਸ਼ੁਰੂ ਕਰਦੇ ਆ। ਤੁਸੀਂ ਹਲੇ ਡਿੱਕਣਾ ਹੋਣਾ ਆਪਣੇ ਸਾਥੀਆਂ ਨੂੰ। ਅੱਜ ਦੀ ਰਾਈਡ ਨਾ ਤੇ ਅਸੀਂ ਆ ਸ਼ੁਰੂ ਕਰਨ ਲੱਗੇ।
ਬਾਤ ਹੋ ਗਈ ਮੇਰੀ।
ਇੱਕ ਦੋ ਸਾਥੀ ਅੱਜ ਜਿਹੜੇ ਨਾ ਨਹੀਂ ਆਏ, ਗੈਰ ਹਾਜ਼ਰ ਹੋ ਗਏ ਆ।
ਆ ਸੰਦੀਪ,
ਤੇ golden gate ਤੋਂ ਅਸੀਂ ਚੱਲੇ ਜੇ ਤੇ 40 ਕਿਲੋਮੀਟਰ ਦੀ ਲਾਵਾਂਗੇ।
ਸੰਦੀਪ, ਸੰਦੀਪ ਨਹੀਂ ਆਈ ਸੀ।
ਇੱਕ ਸਾਥੀ ਜਿਹੜਾ ਨਾ ਸਾਡਾ ਉਹ ਥੱਲਿਓਂ ਦੀ ਆਣ ਡਿਆ ਪੁਲ ਦੇ, ਦਬੁਰਜੀ ਵਾਲਾ ਪੁਲ ਆ। ਤੇ ਅੱਜ ਗਹਿਰ ਬਹੁਤ ਜ਼ਿਆਦੀ ਆ, ਹੁਣ ਖੈਰ ਦਿਨ ਚੜ ਗਿਆ।
ਆਹ ਜੇ ਚੜ੍ਹਦਾ ਸੂਰਜ, ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ। ਆ ਜਿਓ, ਦਿਨੇ ਉੱਠਿਆ ਕਰੋ ਯਾਰ, ਦਿਨ ਲੰਮਾ ਹੋ ਜੂ ਤੁਹਾਡਾ, ਦੂਜਿਆਂ ਨਾਲੋਂ ਅੱਗੇ ਨਿਕਲ ਜਾਓਗੇ। ਹਾਂਜੀ, ਆਹ ਨਜ਼ਾਰੇ ਜਿਹੜੇ ਮਿਲਣੇ ਆ ਤੁਹਾਨੂੰ, ਬਹੁਤ ਇਹੋ ਜਿਹੇ ਵੀ ਸਾਡੇ 'ਚ ਹੋਣਗੇ ਜਿਨ੍ਹਾਂ ਸੂਰਜ ਚੜ੍ਹਦਾ ਵੇਖਿਆ ਹੀ ਨਹੀਂ। ਤੇ ਚਲੋ, ਸਾਡੇ ਮਾਂ ਪਿਓ ਦਾ ਜਿਹੜਾ ਧੰਨਵਾਦ, ਸਾਨੂੰ ਆਦਤ ਪਾਈ ਆ, ਕੋਈ ਦਿਨ ਨਹੀਂ ਖਾਲੀ ਜਾਣ ਦਈਦਾ। ਇਹ ਨਜ਼ਾਰੇ ਜਿਹੜੇ ਆ ਨਾ, ਜਦੋਂ ਸਾਈਕਲ ਤੇ ਨਿਕਲਦੇ ਆ ਨਾ, ਤੇ ਆਨੰਦ ਆ ਜਾਂਦਾ। ਤੇ ਅਸੀਂ ਹੁਣ ਨਾ ਮਾਨਾਂਵਾਲੇ ਪਹੁੰਚ ਚੱਲੇ ਆਂ ਤੇ ਇੱਥੋਂ ਅਸੀਂ ਫਿਰ ਨਾ ਪਿੰਡਾਂ ਨੂੰ ਮਾਰ ਲਾਂਗੇ ਚੱਕਰ, ਕਿਉਂਕਿ ਜੀਟੀ ਰੋਡ ਤੋਂ ਜਿੰਨਾ ਬਚ ਸਕਦੇ ਤਾਂ ਬਚ ਕੇ ਜਾਣਾ। ਉਹ ਸੜਕਾਂ ਚੰਗੀਆਂ ਅੰਦਰਲੀਆਂ ਵੀ, ਪਿੰਡ ਵਾਲੀਆਂ ਵੀ। ਅਸੀਂ ਨਾ ਹੁਣ ਮਾਨਾਂਵਾਲੇ ਅੰਦਰ ਵੜ ਕੇ ਪਿੰਡ 'ਚ ਤੇ ਆਹ ਬਾਹਰ ਜਿਹੜੀ ਸੜਕ ਜਾਂਦੀ ਆ ਅੱਗੇ ਵਡਾਲੇ ਨੂੰ, ਉੱਥੇ ਪੈ ਗਏ ਆ। ਤੇ ਪਿੱਛੇ ਨਾ ਮੋਟਰਸਾਈਕਲ ਵਾਲੇ ਜਿਹੜੇ ਨਾ ਸ਼ੇਰ ਮਿਲੇ ਸੀ, ਨੌਜਵਾਨ ਜਿਹੜੇ ਬੜੇ ਹਿੰਮਤੀ ਆ, ਉਹ ਵੀ ਸੰਡੇ ਨੂੰ ਰਾਈਡ ਲਾਉਂਦੇ ਆ। ਅਸਲ 'ਚ ਜਿਹੜਾ golden gate ਆ ਨਾ, ਉਹ ਹਰੇਕ ਜਿਹਨੇ ਕਿਤੇ ਗਰੁੱਪ ਬਣ ਕੇ ਜਾਣਾ ਹੋਵੇ ਨਾ, ਉੱਥੋਂ ਦਾ ਟਾਈਮ ਦਿੰਦਾ ਸੀ। cycling ਵਾਲੇ ਵੀ, ਮੋਟਰਸਾਈਕਲ ਵਾਲੇ ਵੀ, ਈਵਨ ਰੈਲੀਆਂ ਵਾਲੇ ਵੀ ਸਾਰੇ ਉੱਥੇ ਹੀ ਇਕੱਠੇ ਹੁੰਦੇ ਆ। ਤੇ ਅਸੀਂ ਇਕੱਠੇ ਹੋਣ ਡੇ ਹਾਂ, ਉਹ ਵੀ ਆਏ, ਦੋ ਜਣੇ ਸੀ, ਬਾਕੀਆਂ ਨੂੰ ਉਡੀਕਣ ਡੇ ਸੀ। ਤੇ ਮਹਿੰਗੇ ਮਹਿੰਗੇ ਉਹਨਾਂ ਦੇ ਮੋਟਰਸਾਈਕਲ ਆ, ਉਹਨਾਂ ਨੇ ਅੱਜ ਦੀ ਰਾਈਡ ਲਾਣੀ ਆ। ਬੜੇ ਸੁਲਝੇ ਹੋਏ ਮੁੰਡੇ ਵੀ ਸਾਡੀ ਬਿਨਾਂ ਸ਼ੱਕ ਸਪੀਡ ਜਿੰਨੀ ਮਰਜ਼ੀ, ਕੋਈ ਸਟੰਟ ਨਹੀਂ, ਉਹਨਾਂ ਨੇ ਆਪਣੇ ਬਣਾਏ ਹੋਏ ਸਾਰੀ ਜਿੰਨੀ ਗਰੁੱਪ ਆ, ਵੀ ਸਟੰਟਬਾਜ਼ੀ ਕੋਈ ਨਹੀਂ ਕਰਨੀ, ਆਰਾਮ ਨਾਲ ਚੱਲਣਾ। ਤੇ ਸਾਡਾ ਵੀ ਗਰੁੱਪ, ਉਹ ਸਾਰੇ ਜਣੇ ਇੱਧਰ, ਅਸੀਂ ਜ਼ਿਆਦਾਤਰ ਤਰਜੀਹ ਦਿੰਦੇ ਹਾਂ ਪਿੰਡਾਂ ਦੀ ਸੜਕ ਨੂੰ, ਜਿੱਥੇ ਇਕਾਂਤ ਹੋਵੇ। ਤੇ ਉਹ ਹੁਣ ਉਹਨਾਂ ਨੂੰ ਚਾਹੀਦੀਆਂ ਜੀਟੀ ਰੋਡ। ਤੇ ਆਹ ਜਿਹੜਾ ਮਾਹੌਲ ਹੈ ਨਾ, ਇੱਥੇ ਆ ਕੇ ਮਿਲਣਾ। ਉਹ ਮੇਰੇ ਸਾਥੀ ਅੱਗੇ ਜਾਣ ਡੇ ਆ ਤੇ ਭਾਜੀ ਹੋਣਾਂ ਨੇ, ਤੇਜਪਾਲ ਜੀ ਨੇ ਪੂਰੇ ਸਪੀਡ ਮਿਊਜ਼ਿਕ ਜਿਹੜਾ ਨਾ ਪੂਰੇ ਜ਼ੋਰ ਨਾਲ ਛੱਡਿਆ ਹੁੰਦਾ। ਤੇ ਥੋੜ੍ਹਾ ਜਿਹਾ ਨਾ ਮੈਂ ਕਰ ਲੈਣਾ ਪਿੱਛੇ ਲਵਾਂ, ਆਵਾਜ਼ ਘੱਟ ਆਵੇ, ਨਹੀਂ ਤੇ ਕਾਪੀਰਾਈਟ ਆ ਜਾਂਦਾ। ਉਹ ਮਿਲ ਗਏ ਸਾਥੀ। ਮੈਂ ਬਲਜੀਤ ਵੀ ਖਲੋ ਗਿਆ ਤੇ ਮੈਂ ਵੀ ਥੋੜ੍ਹਾ ਆਰਾਮ ਨਾਲ ਚੱਲਣ ਡਿਆ।
ਇਹਨਾਂ ਦਾ ਨਾ ਸੰਗੀਤ, ਉਹਦੇ ਕਰਕੇ ਥੋੜ੍ਹਾ ਪਿੱਛੇ ਰਹਿਣ ਡਿਆ ਵਾ। ਤੇ ਵੈਸੇ ਆਹ ਜਿਹੜੀ ਗਹਿਰ ਆ ਨਾ, ਗਹਿਰ ਬਹੁਤ ਜ਼ਿਆਦਾ ਜੇ, ਸਾਰੇ ਪਾਸੇ ਵੇਖੋਗੇ ਨਾ ਤੇ ਪੂਰੀ ਗਹਿਰ ਐਂ ਛਾਈ ਹੋਈ ਆ, ਕਿਉਂਕਿ ਆਹ ਬਰਸਾਤ ਪੈ ਕੇ ਹਟੀ ਆ, ਹਾਂਜੀ, ਤੇ ਉਹ ਤੋਂ ਬਾਅਦ ਜਦੋਂ ਧੁੱਪ ਨਿਕਲਦੀ ਤੇ ਇੰਜ ਥੋੜ੍ਹਾ ਹੋ ਜਾਂਦਾ। ਬਲਜੀਤ ਸਿੰਘ ਹੁਣੀ ਜਾ ਰਹੇ ਅੱਗੇ, ਖਿੱਚੋ ਬਈ। ਆਹ ਸਟੋਰ ਆ ਕਣਕ ਦੇ ਤੇ ਖਾਲੀ ਪਏ ਜਾਪਦੇ ਹਲੇ ਤੇ। ਬਹੁਤ ਨਜ਼ਾਰਾ ਜੇ, ਪਰ ਪਿੱਛੇ ਜਿਹੜਾ ਨਾ ਇਹਨਾਂ ਨੇ ਸਪੀਕਰ ਲਾਇਆ, ਸਪੀਕਰ ਲਾਇਆ ਕਰਕੇ ਨਾ ਮੈਂ ਭੱਜਦਾ ਅੱਗੇ। ਜਿਹੜਾ ਹਰਿਆਵਲ ਦਾ ਆਨੰਦ ਮਾਣ ਜਾਂਦੇ ਨਾ ਅਸੀਂ, ਇਹਦੀ ਕੋਈ ਰੀਸ ਨਹੀਂ ਜੀ। ਅੱਜ ਨਾ, ਅੱਜ ਮਾੜੀ ਗੱਲ ਇਹ ਆ ਵੀ ਬਹੁਤ ਜ਼ਿਆਦਾ ਗਹਿਰ ਆ, ਨਹੀਂ ਤੇ ਨਜ਼ਾਰਾ ਪੂਰਾ ਸਾਰੇ ਪਾਸੇ ਜਿੱਧਰ ਵੀ ਝਾਤੀ ਮਾਰੋਗੇ ਨਾ, ਆਨੰਦ ਪੂਰਾ ਜੀ। ਇਹ ਦੇਵੀ ਦਾਸ ਪੁਰਾ ਵਾ। ਜੰਡਿਆਲੇ ਤੋਂ ਮੇਰੇ ਖਿਆਲ 2 ਕੁ ਕਿਲੋਮੀਟਰ ਅੰਦਰ ਆ। ਪਿੰਡਾਂ 'ਚ ਵੀ ਨਾ ਤਕੜੇ ਘਰ ਜਿਹੜੇ ਪਏ ਹੁੰਦੇ ਆ। ਇੱਥੇ ਨਾ ਇਹ ਜਿਹੜੀ ਹੈਗੀ ਨਾ ਅੱਗੇ fatehacdemy ਆ, ਬੜੀ ਸ਼ਾਨਦਾਰ ਐਜੂਕੇਸ਼ਨ ਅਦਾਰਾ ਵਾ। ਤੇ ਉਸ ਜਗ੍ਹਾ ਤੇ ਜ਼ਰੂਰ ਨਾ ਭਾਵੇਂ 2 ਕੁ ਮਿੰਟ ਦੀ ਅਸੀਂ ਬ੍ਰੇਕ ਮਾਰੀਏ, ਮਾਰਾਂਗੇ। ਤੇਜਪਾਲ ਭਾਜੀ, ਮੈਂ ਨਾ ਇੱਥੇ ਥੋੜ੍ਹੀ ਜਿਹੀ ਬ੍ਰੇਕ ਮਾਰਦੇ ਆਂ, ਆ ਜਾਓ, ਆ ਬ੍ਰੇਕ ਮਾਰਦੇ ਥੋੜ੍ਹੀ। ਆਹ ਜਿਹੜੀ ਹੈ ਨਾ fatehacademy ਤੁਹਾਨੂੰ ਵਿਖਾਨਾ। ਆਹ ਵੇਖੋ, ਆਹ ਜੇ fatehacademy ਆ।
ਆਹ ਜਿਹੜੀ ਕਿਲ੍ਹਾ ਨੁਮਾ ਇਮਾਰਤ ਵੇਖੀ ਜੇ ਨਾ, ਇਹ fatehacdemy ਆ। ਤੇ ਇਹ ਜਦੋਂ ਜੰਡਿਆਲੇ ਤੋਂ ਦੇਵੀਦਾਸਪੁਰੇ ਨੂੰ ਜਾਂਦੇ ਨਾ, ਉਹਦੇ ਜੰਡਿਆਲੇ ਤੋਂ ਮੇਰੇ ਖਿਆਲ 700-800 ਗਜ ਦੂਰੀ ਤੇ ਆ। ਤੇ ਅਸੀਂ ਆ ਸਾਰੇ ਜਣੇ ਭਰਾ ਇੱਥੇ ਕਰੀ ਨਾ ਮਾੜਾ ਨਾ ਸਟੋਪ ਮਾਰਿਆ ਵਾ। ਤੇ ਅਸੀਂ ਕਿਹਾ ਨਾਲ ਤੇਜਪਾਲ ਭਾਈ ਨੂੰ ਵੀ ਵਿਖਾ ਲਈਏ ਆ ਸਾਡੀ। ਹਾਂਜੀ, ਅਕੈਡਮੀ ਬੜਾ ਬੜਾ ਵਧੀਆ ਐਜੂਕੇਸ਼ਨ ਅਦਾਰਾ ਵਾ ਇਹ। ਤੇ ਦੂਰੋਂ ਦੂਰੋਂ ਲੋਕ ਆਉਂਦੇ ਹੈਂ।
ਸਾਈਕਲ ਚੱਕ ਕੇ ਜਾਓਗੇ ਹਲੇ।
ਅਸੀਂ ਨਾ ਮਾਨਾਵਾਲੇ ਤੋਂ ਪਿੰਡਾਂ ਦੇ ਵਿੱਚ ਵੜੇ ਹਾਂ ਤੇ ਵਡਾਲਾ, ਫਿਰ ਅੱਗੇ ਦੇਵੀਦਾਸਪੁਰਾ ਤੇ ਫਿਰ ਹੁਣ ਉਧਰੋਂ ਘੁੰਮ ਕੇ ਤੇ ਆਹ ਜੰਡਿਆਲਾ, ਇੱਥੋਂ ਫਿਰ ਜੀਟੀ ਰੋਡ ਦੇ ਨਾਲ ਮਿਲ ਚੱਲੇ ਆ। ਆਹ ਸਾਹਮਣੇ ਤੁਸੀਂ ਵੇਖੋ, ਜੀਟੀ ਰੋਡ ਵਗਣ ਡਈ ਆ ਤੇ ਇੱਥੋਂ ਫਿਰ ਅਸੀਂ ਸੱਜੇ ਹੋ ਜਾਂਗੇ। ਆ ਗਿਆ ਜੇ GT road, Grand Trunk Road. ਬਸ ਆਹ ਸੱਜੇ ਹੱਥ ਸਾਡੇ Haweli ਆ, ਪਰ ਇਹਦੇ ਆਸ-ਪਾਸ ਨਾ ਕਾਫੀ ਜਿਹੜੀਆਂ ਨਾ ਕਮਰਸ਼ੀਅਲ ਬਿਲਡਿੰਗਾਂ ਬਣ ਡਈਆਂ ਤੇ ਕਈ ਤੇ ਨਾ ਬਹੁਤ ਵਧੀਆ ਜਿਹੜਾ ਨਾ ਡਿਜ਼ਾਈਨ ਦੀਆਂ ਵਾ। ਆਹ ਵੇਖਿਓ। ਆਰਕੀਟੈਕਚਰ ਬਹੁਤ ਵਧੀਆ ਇਹਦਾ। ਤੇ ਇੱਧਰ ਹੈਗੀ ਜੇ Haweli, ਚੱਲਦੇ ਆਂ ਉੱਥੇ। ਕਾਫੀ KFC, ਅੱਗੇ ਜਿਹੜੀ ਆ Haweli, ਉੱਧਰ ਹਵਾਈ ਅੱਡਾ ਵੀ ਹੈਗਾ, ਰੈਸਟੋਰੈਂਟ। ਤੇ ਅੱਜ ਸੰਡੇ ਆ ਵੈਸੇ, ਹੈਗੀ ਚਹਿਲ ਪਹਿਲ ਵੀ Haweli ਤੇ। ਆਹ ਜੇ Haweli ਜਿਹੜੀ ਅੰਮ੍ਰਿਤਸਰ ਵਾਲੀ ਜੰਡਿਆਲੇ ਲਾਗੇ, ਤੇ ਇੱਥੇ ਅੱਜ ਜਿਹੜਾ ਨਾ ਇਹ ਚਾਹ ਪਾਣੀ ਛਕਦੇ ਆ। ਅੱਗੇ ਨਾ ਆਹ ਜਿਹੜੇ ਕੱਚੇ ਕੋਠੇ ਆ ਨਾ, ਕੱਚਿਆਂ ਕੋਠਿਆਂ ਵਾਲਿਆਂ ਨੂੰ ਨਾ ਕੋਈ ਰਿਸ਼ਤਾ ਨਹੀਂ ਸੀ ਕਰਦਾ ਹੁੰਦਾ, ਤੇ ਹੁਣ ਕੱਚੇ ਕੋਠੇ ਪਾ ਕੇ ਨਾ ਤੇ ਕਾਰੋਬਾਰ 'ਚ ਜਿਹੜਾ ਨਾ ਵਾਧਾ ਕੀਤਾ ਜਾਂਦਾ। ਆਹ Haweli 'ਚ ਖੜ੍ਹੇ ਆ ਆਪਾਂ ਤੇ ਜਿੰਨਾ ਪੰਜਾਬੀ ਕਲਚਰ ਇਹਨਾਂ ਨੇ ਨਾ ਪੂਰਾ ਸਾਰੇ ਪਾਸੇ ਨਾ ਆਂਕਿਆ ਹੋਇਆ ਜੇ। ਆਹ ਨਾ Haweli ਦਾ ਆਲਾ ਦੁਆਲਾ ਜੇ, ਆਹ ਜਿੰਨਾ ਪੰਜਾਬੀ ਕਲਚਰ ਆ ਨਾ, ਇਹ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੇ ਜਿੱਥੇ ਇਹਨਾਂ ਦਾ ਕਾਰੋਬਾਰ ਦਾ ਵਾਧਾ ਹੁੰਦਾ, ਉੱਥੇ ਜਿਹੜੇ ਆਪਣੀ ਅਗਲੀ ਪੀੜ੍ਹੀ ਆ ਨਾ, ਉਹ ਵੀ ਪੰਜਾਬੀ ਕਲਚਰ ਨਾਲ ਜੁੜਦੀ ਆ।
ਗਲਾਸਾਂ 'ਚ ਚਾਹ ਲਈ ਜੇ।
ਚੀਜ਼ਾਂ ਨਾ ਦੇਖੋ।
ਤੇ ਚਾਹ ਪੀਣ ਦੇ ਨਾਲ ਆ ਬਿਸਕੁਟ, ਤੇ ਚਾਹ ਬੜੀ ਘੈਂਟ ਬਣਾਈ ਜੀ ਉਹਨਾਂ ਨੇ, ਸਿੱਧੀ ਗੱਲ ਆ, ਮਾੜੀ ਚਾਹ ਨਹੀਂ ਜੀ।
ਇਹ ਜੋ ਅੱਜ ਕੱਲ੍ਹ ਸੇਲ ਦੇ ਆ।
ਚਾਹ ਕੇ ਵੀ ਨਹੀਂ ਵਾਪਸ ਆ ਰਹੇ ਪਾ ਰਿਹਾ।
ਇੱਥੇ ਬੈਠੇ ਚਾਹ ਤੇ ਥੋੜ੍ਹੀ ਚਰਚਾ ਇਹ ਹੋਣ ਡਈ ਆ ਵੀ ਹਾਲ ਇਹ ਆ ਵੀ ਅਸੀਂ ਸਾਰਿਆਂ ਨੇ ਆਪਣੇ ਆਪਣੇ ਬੱਚੇ ਜਿਹੜੇ ਬਾਹਰ ਭੇਜ ਤੇ, ਸਾਡੇ ਚੋਂ ਦੋ ਜਣੇ ਆ, ਇੱਕ ਮੈਂ ਤੇ ਇੱਕ ਤੇਜਪਾਲ ਭਾਜੀ ਆ, ਜਿਨ੍ਹਾਂ ਬੱਚੇ ਬਾਹਰ ਭੇਜੇ ਆ।
ਵੀਰਿਆ।
ਤੇ ਆਹ ਦੋ ਜਣੇ ਆ, ਗੌਰਵ ਜੀ ਤੇ ਬਲਜੀਤ ਜੀ, ਇਹਨਾਂ ਨੇ ਹਾਲੇ ਆਏ ਡਿਸੀਜਨ ਲੈਣੇ ਆ। ਅੱਛਾ ਤੇਜਪਾਲ ਭਾਜੀ, ਤੇ ਤੇਜਪਾਲ ਭਾਜੀ ਦੱਸੋ ਕੀ ਮਹਿਸੂਸ ਕਰਦੇ ਹੋ, ਬੱਚੇ ਜਿਸ ਤਰ੍ਹਾਂ ਪੜ੍ਹ ਲਿਖ ਕੇ ਬਾਹਰ ਚਲੇ ਗਏ ਆ ਤੇ ਤੁਸੀਂ ਇੱਥੇ ਦੋਵੇਂ ਜੀ?
ਦੇਖੋ, ਬੱਚੇ ਮੇਰੇ ਦੋਨੇ ਇੱਥੇ ਬੜੇ, ਬੇਟੇ ਵੀ ਸੈੱਟ ਸੀਗੇ, ਤੇ ਬੇਟਾ ਵੀ ਇੱਥੇ ਵਧੀਆ ਜੌਬ ਕਰਦਾ ਰਿਹਾ, 10 ਸਾਲ ਉਹਨੇ ਜੌਬ ਕੀਤੀ ਹੀਰੋ ਕੰਪਨੀ 'ਚ, ਇੰਜੀਨੀਅਰ ਸੀਗਾ। ਡਾਟਰ ਲਾ ਵੀ ਅੱਛੀ ਜੌਬ ਸੀਗੀ ਇੱਥੇ ਉਹਦੀ। ਪਰ ਸਾਰਾ ਦਿਨ ਮਿਹਨਤ ਕਰਨੀ, ਪਰ ਉੱਥੇ ਜੋ ਲਾਈਫ ਸਟਾਈਲ ਆ, ਹੁਣ ਚਲੇ ਗਏ 6 ਮਹੀਨੇ ਤੇ ਸਾਲ ਹੋ ਚੱਲਿਆ, ਉੱਥੇ ਤੇ ਬੈਟਰ ਆ, ਲਾਈਫ ਵੀ ਬੈਟਰ ਆ, ਸੈਲਰੀ ਵੀ ਚੰਗੀ ਆ, ਅੱਛੀ ਲਾਈਫ ਇੱਥੇ ਨਾਲੋਂ।
ਨਹੀਂ, ਉਹਨਾਂ ਦੀ ਲਾਈਫ ਨੋ ਡਾਊਟ ਬਹੁਤ ਵਧੀਆ। ਮੈਂ ਗੱਲ ਕਰਦਾ ਵੀ ਸਾਡੇ ਤੇ ਕੀ ਅਸਰ ਆ ਤੇ ਸਾਨੂੰ ਮਤਲਬ ਆਪਣਾ ਭਵਿੱਖ ਕਿਹੋ ਜਿਹਾ ਦਿਖਦਾ?
ਭਵਿੱਖ ਦੇਖੋ, ਆਪਾਂ ਸਿਰਫ ਇੱਕੋ ਮੋਟਿਵ ਰੱਖਿਆ ਵੀ ਜਿੰਨੇ ਦੀ ਜ਼ਿੰਦਗੀ ਆ, ਆਪਦੇ ਹੱਥੀਂ ਸਾਰਾ ਕੁਝ ਚਲਾਉਣਾ। ਤਾਂ ਹੀ ਸਾਈਕਲ ਚਲਾਉਣਾ, ਐਕਸਰਸਾਈਜ਼ ਕਰਦੇ ਹਾਂ, ਤਾਂ ਜੋ ਆਪਾਂ ਇੱਕ ਐਕਟਿਵ ਰਹੀਏ, ਕਿਸੇ ਤੇ ਡਿਪੈਂਡ ਨਾ ਹੋਈਏ।
ਬਿਲਕੁਲ, ਬਿਲਕੁਲ।
ਨਾ ਹੀ ਉਹਨਾਂ ਕਿਸੇ ਕੋਲ ਟਾਈਮ ਆ ਵੀ ਸਾਡੇ ਕੋਲ ਕੋਈ ਦੇਖ ਸਕਦਾ ਸਾਨੂੰ, ਨਾ ਹੀ ਉਹ ਦੇਖ, ਨਾ ਉਹਨਾਂ ਕੋਲ ਟਾਈਮ ਆ, ਨਾ ਹੀ ਉਹ ਦੇਖ ਸਕਦਾ ਸਾਨੂੰ। ਉਹਨਾਂ ਦੀ ਲਾਈਫ ਸਟਾਈਲ ਤਾਂ ਹੋ ਚੁੱਕਿਆ, ਨਾ ਹੀ ਅਸੀਂ ਜਾ ਕੇ ਉਹਨਾਂ 'ਚ ਰਹਿ ਸਕਦੇ ਹਾਂ।
ਬਿਲਕੁਲ।
ਜੇ ਹੁਣ ਕੋਈ ਚਲੇ ਜਾਂਦੇ ਆ, ਉਹ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਆ, ਅਸੀਂ ਤਾਂ ਹਫ਼ਤਾ 10 ਜੀ ਲੱਗੂਗਾ, ਉਸ ਤੋਂ ਬਾਅਦ ਸਾਡਾ ਉੱਥੇ ਜੀ ਨਹੀਂ ਲੱਗਣਾ।
ਨਹੀਂ, ਸਹੀ ਆ।
ਆਪਦੇ ਘਰ ਵਿੱਚ ਅਸੀਂ ਵਧੀਆ ਹੈਗੇ ਆ, ਸੈੱਟ ਆ, ਜੋ ਬਸ ਸਭ ਤੋਂ ਬੈਸਟ ਮੇਨ ਆ, ਕੋਈ ਐਕਸਰਸਾਈਜ਼, cycling, ਕੋਈ ਸ਼ੌਂਕ, ਸਾਰਾ ਕੁਝ ਇੱਕ ਸਰੀਰ ਰੱਖੋ। ਮਾਰਨਿੰਗ, ਸ਼ਾਮ ਨੂੰ ਦੋ ਪੈਗ ਲਾਓ। ਕੱਲ੍ਹ ਦੀ ਕੱਲ੍ਹ ਦੇਖਾਂਗੇ।
ਨਹੀਂ, ਤੇ ਭਾਜੀ, ਮੈਂ ਵੀ ਹੁਣ ਮੇਰਾ ਹਾਲ ਮੈਂ ਮੰਨਦਾ, ਇੱਕ ਤੇ cycling ਇਹੋ ਜਿਹੀ ਆ ਜਿਹੜੀ ਹਰ ਥਾਂ ਤੇ ਇੰਟਰਨੈਸ਼ਨਲ ਲੈਵਲ ਤੇ ਸਾਰੇ ਹੀ ਆ, ਤੇ cycling ਸਟਰਾਵਾ ਨੇ ਇੰਨਾ ਸੌਖਾ ਕਰਤਾ, ਯਾਰ ਬਣਾਉਣੇ ਬੜੇ ਸੌਖੇ ਆ। ਉੱਥੇ ਗੋਰੇ ਅਸੀਂ ਬਣਾ ਲਏ ਸੀ ਯਾਰ, ਤੇ ਸਾਡਾ ਟਾਈਮ ਬੜਾ ਪਾਸ ਹੁੰਦਾ ਸੀ, ਐ ਨਹੀਂ ਗੱਲ ਵੀ ਨਹੀਂ ਹੁੰਦਾ। ਬਹੁਤ ਵਧੀਆ ਟਾਈਮ ਪਾਸ ਕਰਦੇ ਰਹੇ ਆ। ਪਰ ਜੋ ਆਪਾਂ ਡਿਸੀਜਨ ਲਿਆ ਨਾ, ਆਪਾਂ ਬੱਚਿਆਂ ਦੇ ਭਵਿੱਖ ਲਈ ਲਿਆ।
ਬਹੁਤ ਵਧੀਆ।
ਤੇ ਅਸੀਂ ਉੱਤੇ ਮਤਲਬ ਨੋ ਡਾਊਟ ਸਾਨੂੰ ਮਾਣ ਆ, ਬੱਚੇ ਸੈੱਟ ਹੋ ਗਏ। ਜੇ ਅਸੀਂ ਥੋੜ੍ਹੇ ਬਹੁਤੇ ਅਪਸੈਟ ਆ ਨਾ, ਇਹਨੂੰ ਸਹੀ ਕਰਨ ਲਈ ਆਪਾਂ ਨੂੰ ਕੋਈ ਨਾ ਕੋਈ ਐਕਟੀਵਿਟੀ, ਕੋਈ ਨਾ ਕੋਈ ਇੰਟਰਸਟ ਜਿਹੜੇ ਨਾ ਅਖੀਰ ਤੱਕ ਆਪਾਂ ਨੂੰ ਬਣਾ ਕੇ ਰੱਖਣੇ
ਕੋਈ ਨਾ ਕੋਈ ਹਰ ਵਾਰੀ।
ਜੇ ਤੁਸੀਂ ਕਹਿੰਦੇ ਉੱਥੇ ਦਿਲ ਨਹੀਂ ਲੱਗਦਾ, ਦਿਲ ਲਾਉਣ ਲਈ ਸਾਧਨ ਆਪ ਲੱਭਣੇ ਪੈਣੇ ਆ। ਉੱਥੇ ਜਾਵਾਂਗੇ, ਉੱਥੇ ਆਪਣਾ ਸਰਕਲ ਆਪ ਬਣਾਉਣਾ ਪੈਣਾ।
ਮੈਂ ਤੁਹਾਨੂੰ ਥੋੜ੍ਹਾ ਮੈਂ ਦੱਸਦਾ ਹਾਂ, ਜਿਵੇਂ ਮੈਂ ਹੁਣ ਇੱਥੇ ਆਪਣਾ ਪਲਾਟ ਲੈ ਚੁੱਕਿਆ, ਪਰ ਮੇਰਾ ਮਨ ਬਠਿੰਡੇ cycling ਗਰੁੱਪ ਨਾਲ ਜੁੜਿਆ ਸੀਗਾ।
ਸਰਕਲ ਬਣਾ ਕੇ
ਮੈਂ ਸੋਚੀ ਜਾਂਦਾ ਵੀ ਇੱਥੇ ਆ ਕੇ ਕਿੱਦਾਂ ਲਊਂਗਾ ਸਾਈਕਲ ਆ। ਹੁਣ ਮੈਨੂੰ ਇੱਦਾਂ ਮਹਿਸੂਸ ਹੋਣ ਲੱਗ ਗਿਆ ਵੀ ਜੇ ਮੈਂ ਇੱਥੇ ਆ ਵੀ ਗਿਆ ਤਾਂ ਮੈਂ ਇੱਥੇ ਚੱਲ ਜਾਊਂਗਾ।
ਹਾਂ, ਨਹੀਂ, ਬਠਿੰਡਾ ਤੇ ਅੰਮ੍ਰਿਤਸਰ ਤੇ ਕੋਲ ਆ, ਮੈਂ ਤੇ ਅੰਮ੍ਰਿਤਸਰ ਤੇ USA ਦੀ ਗੱਲ ਕਰਨ ਡਿਆ।
ਕਹਿਣ ਦਾ ਭਾਵ ਵੀ ਜਿਹੜੇ ਮੈਂ ਐਕਟਿਵ ਨਾਲ ਜੁੜਿਆ ਸੀਗਾ, ਇੱਥੇ ਆ ਕੇ ਮੈਨੂੰ ਸੇਮ ਗਰੁੱਪ ਉਹੀ ਸਭ ਕੁਝ ਮਿਲ ਗਿਆ।
ਨਾਲੇ ਭਾਜੀ ਮੈਂ
ਪਤਾ ਕੀ ਆ, ਜੇ ਇੱਥੋਂ ਤੋਂ ਤੁਹਾਨੂੰ ਬਠਿੰਡੇ ਵੀ ਜਾਣ ਦੀ ਲੋੜ ਹੋਊ, ਅਸੀਂ ਤੁਹਾਨੂੰ ਨਾਲ ਲੈ ਕੇ ਲੈ ਚੱਲਿਆ ਕਰਾਂਗੇ।
ਭਾਈ ਦੀ ਗੱਲ ਵਧੀਆ ਲੱਗੀ, ਭਾਈ ਦੀ ਗੱਲ, ਆਪਣੇ ਤੇ ਫੋਕਸ ਰੱਖੋ।
ਆਪਣੇ ਫੋਕਸ, ਓਨਲੀ ਫੋਕਸ।
ਆਪਣੇ ਉੱਤੇ ਸੈਲਫ ਸੈਂਟਰ ਰਹੋ।
ਮੈਂ ਆਪਣੀ ਸਿਹਤ ਵਾਸਤੇ ਜੋ ਚੰਗਾ ਹਰ ਵੈਜ ਨੌਨ ਸਭ ਵਧੀਆ ਖਾਣਾ।
ਇਹ ਸਹੀ ਆ, ਬੱਚੇ ਵੀ ਇਹੋ ਕਹਿੰਦੇ ਆ, ਪਰ ਆਪਣੇ ਤੇ ਫੋਕਸ ਕਰਨ ਲਈ ਨਾ ਆਪਣਾ ਮਾਈਂਡ ਸੈੱਟ ਕਰਨਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਬਾਹਰ ਚੱਲ ਜਾਂਦੇ ਨਾ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਣੇ ਵੱਸ ਨਹੀਂ ਹੁੰਦੀਆਂ, ਜਿਸ ਤਰ੍ਹਾਂ ਆਪਾਂ ਗੱਡੀ ਨਹੀਂ ਡਰਾਈਵ ਕਰ ਸਕਦੇ ਕਦੀ ਆ, ਉਹ ਸਾਰਾ ਕੁਝ ਆਪਾਂ ਨੂੰ ਪਹਿਲਾਂ ਉੱਥੇ ਜਾ ਕੇ ਕਰਨਾ ਪਊਗਾ। ਲਾਇਸੈਂਸ ਬਣਾਓ, ਆਪਣੇ ਪੈਰ ਲਾਓ, ਗੱਡੀ ਥੱਲੇ ਹੋਵੋ। ਮੇਰੇ ਕੋਲ ਗੱਡੀ ਹੁੰਦੀ ਸੀ। ਅੱਛਾ। ਸਿੱਧੀ ਗੱਲ, ਇੱਕ ਗੱਡੀ ਮੇਰੇ ਲਈ ਉਹਨਾਂ ਵੱਖਰੀ ਰੱਖੀ ਹੋਈ ਹੈ। ਉਹ ਗੱਡੀ ਲੈ ਕੇ ਮੈਂ ਗੁਰੂ ਘਰ ਚੱਲ ਜਾਂਦਾ ਹਾਂ ਜਾਂ ਜਿੱਧਰ ਨੂੰ ਮੇਰਾ ਦਿਲ ਕਰਦਾ ਸੀ ਚੱਲ ਜਾਂਦਾ। ਤੇ ਬੜਾ ਆਨੰਦ ਆ। ਉੱਥੇ ਵੀ ਸਰਕਲ ਆਪਣਾ ਅੱਜ ਦੀ ਡੇਟ 'ਚ ਬਣਿਆ ਹੋਇਆ, ਪਰ ਹੁਣ ਇਹੋ ਜਿਹਾ ਹਾਲ ਆ ਵੀ ਇੱਕ ਪੈਰ ਇੱਕ ਉੱਧਰ, ਇੱਕ ਉੱਧਰ ਆ। ਚਲੋ ਜੀ, ਇਹ ਚਰਚਾ ਖਤਮ ਨਹੀਂ ਹੋਣੀ। ਆਹ ਦੋਵੇਂ ਜਵਾਨ ਆ, ਇਹਨਾਂ ਨੂੰ ਕਹਾਂਗੇ ਕੋਸ਼ਿਸ਼ ਕਰਿਓ ਆਪਣੇ ਬੱਚਿਆਂ ਨੂੰ ਜੇ ਇੱਥੇ ਸੈੱਟ ਕਰ ਸਕਦੇ ਹੋ, ਕਰ ਲਿਓ।
ਨਾਲੇ ਭਾਜੀ, ਇਹ ਪਤਾ ਕੀ ਆ, ਇਹ ਪਰਮਾਤਮਾ ਦੀ ਬੜੀ ਕਿਰਪਾ ਵਾ। ਤੁਸੀਂ ਗੁਰੂ ਨਗਰੀ 'ਚ ਆਏ ਜੇ, ਹਾਂ। ਇਹ ਧੰਨ ਭਾਗ ਹੁੰਦੇ ਜੀ।
ਨਹੀਂ, ਨਹੀਂ, ਨਹੀਂ। ਆਹ ਨਗਰੀ ਤੇ ਗੁਰੂ ਰਾਮਦਾਸ ਦੀ ਆ, ਇਹ ਤੇ
ਜਿੰਨੇ ਮਰਜ਼ੀ ਸ਼ਹਿਰ ਘੁੰਮ ਲਓ, ਪਰ ਤੁਹਾਨੂੰ ਜੋ ਆਨੰਦ, ਪੀਸ ਇੱਥੇ ਮਿਲੂਗਾ ਅੰਮ੍ਰਿਤਸਰ 'ਚ।
ਅੰਮ੍ਰਿਤਸਰ ਦੀ ਕੋਈ ਰੀਸ।
ਮੈਂ ਦੱਸਿਆ ਨਾ ਜੀ, ਮੈਨੂੰ ਜਿਹੜਾ ਮਨ 'ਚ ਮੇਰਾ ਸੀਗਾ ਸ਼ੰਕਾ, ਦੂਰ ਹੋ ਗਿਆ।
ਉਹ ਦੂਰ ਹੋ ਗਿਆ।
ਮਿਲੇ ਤੁਸੀਂ ਸਾਰੇ ਮਿਲ ਕੇ, ਅੱਜ ਹੋਰ, ਕੱਲ੍ਹ ਹੋਰ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਇੰਪੋਰਟੈਂਟ ਗੱਲ ਭਾਜੀ, ਗਲੋਬਲ ਤੇ ਨਾ ਸਭ ਤੋਂ ਜ਼ਿਆਦਾ ਅੱਛੀ ਆਪਾਂ ਕਹੀਏ ਕਿ ਹੋਟਲ ਇੰਡਸਟਰੀ, ਹੌਸਪਿਟੈਲਿਟੀ ਅੰਮ੍ਰਿਤਸਰ ਦੇ ਵਿੱਚ ਹੈ, ਪੰਜਾਬ ਦੇ ਵਿੱਚ।
ਚਲੋ ਜੀ।
ਠੀਕ ਹੈ। ਚਲੋ ਨਹੀਂ ਕਿਤੇ ਭਾਜੀ।
ਭਾਜੀ, ਅੱਜ ਦੀ ਚਰਚਾ ਇੱਥੇ ਖਤਮ ਹੁੰਦੀ ਆ, ਰਾਈਡ ਵੀ ਸਾਡੀ ਹੁਣ ਖਤਮ ਹੋ ਜਾਣੀ ਆ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਯਾਰ, ਅਸੀਂ ਨਾ ਆਂਡੇ ਇੱਧਰ ਨੂੰ ਬਾਹਰ ਨਿਕਲਦੇ ਆ ਤੇ ਮੈਨੂੰ ਲੱਗਣ ਡਿਆ ਸੀ ਆ ਕੋਈ ਬੰਦੇ ਬੈਠੇ ਆ, ਇਹਨਾਂ ਨੂੰ ਮਿਲ ਹੀ ਲੈਂਦੇ ਯਾਰ। ਹੈਂ, ਆਹ ਵੇਖ ਲਓ ਪੁਰਾਣਾ ਗੱਡਾ ਤੇ ਆਹ ਟੋਕਾ ਜੇ, ਆਹ ਟੋਕੇ ਦੇ ਉੱਤੇ ਦਾਸ ਨੇ ਛੇ ਛੇ ਪੰਡਾਂ ਚੜ੍ਹਦੀਆਂ ਕੁਤਰੀਆਂ ਹੋਈਆਂ। ਆਹ ਹਾਥੀ ਟੋਕਾ ਅੱਜ ਤੇ ਅੱਜ ਤੁਹਾਨੂੰ ਲੱਭਣਾ ਨਹੀਂਗਾ ਇਹੋ ਜਿਹਾ। ਆਹ ਬੈਠੇ ਤੇ ਸਾਡੇ ਪੁਰਾਣੇ ਜਵਾਨ, ਅੱਜ ਦੀ ਡੇਟ 'ਚ ਇਹੋ ਜਿਹੇ ਜਵਾਨ ਤੇ ਨਹੀਂ ਤੁਹਾਨੂੰ ਲੱਭਣੇ। ਆਹ hawai adda restorent ਜੇ। ਕਿਸੇ ਵੇਲੇ ਬਹੁਤ ਰੌਣਕ ਹੁੰਦੀ ਸੀ ਇੱਥੇ। ਆਹ ਇਸੇ ਹੀ ਪੁਆਇੰਟ ਤੋਂ ਆਪਾਂ ਸ਼ੁਰੂ ਕੀਤੀ ਸੀ ਰਾਈਡ। ਤੇ ਦੂਜੇ ਤੇਜਪਾਲ ਭਾਈ ਤੇ ਜਿਹੜੇ ਨਾ ਉਹ ਇੱਥੋਂ ਸਾਡੇ ਖੱਬੇ ਹੋ ਗਏ ਬਾਹਰੋਂ ਬਾਹਰ ਸਰਕਲਰ ਰੋਡ। ਤੇ ਆਹ ਬਲਜੀਤ ਸਿੰਘ ਹੋਣੀ ਹੁਣ ਅੱਗੇ ਜਾ ਕੇ ਹੋ ਜਾਣਗੇ ਸਾਡੇ ਤੋਂ ਵੱਖਰੇ, ਤੇ ਮੈਂ ਵੱਖਰਾ ਤਰਨ ਤਾਰਨ ਰੋਡ ਤੇ ਜਾਣਾ। ਤੇ ਆਹ ਸਾਡਾ ਜਿਹੜਾ ਨਾ ਤੇ ਚਲੋ, ਅੱਜ ਦੀ ਵੀਡੀਓ 'ਚ ਨਾ ਇੰਨਾ ਕੁ ਪ੍ਰਵਾਨ ਕਰਿਓ ਤੇ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।